ਹਾਂਜੀ, ਮੇਰਾ ਨਾਮ ਸੰਦੀਪ ਕੌਰ ਬਾਲੀਆਂ ਜੀ, ਸੰਦੀਪ ਕੌਰ ਦਿਓਲ, ਪਿੰਡ ਬਾਲੀਆਂ ਤੋਂ ਜੀ।
ਤੁਹਾਡਾ ਨਾਮ?
ਅਤੇ ਆਪਣਾ ਜਿਹੜਾ ਬ੍ਰੈਂਡ ਆ Deol homemade foods and wooden cold pressed, ਕੋਹਲੂ ਨਾਲ ਕੱਢੇ ਹੋਏ ਤੇਲ ਹੁੰਦੇ ਆ ਆਪਣੇ ਕੋਲੇ। ਅਤੇ ਜਿੱਦਾਂ ਆਪਣੇ ਕੋਲੇ ਸਰ੍ਹੋਂ ਦਾ ਤੇਲ ਆ ਜੀ, ਇਹ ਆਪਾਂ
ਕੱਲਾ ਕੱਲਾ ਦਿਖਾਓ ਚੱਕ ਕੇ, ਕਿਹੜਾ ਕਿਹੜਾ ਤੁਹਾਡੇ ਕੋਲ।
ਦਿਖਾਇਓ, ਇੱਧਰ ਦੀ ਆ ਜਾਓ। ਹਾਂਜੀ, ਜਿੱਦਾਂ ਇਹ ਤੇਲ ਆ ਆਪਣੇ ਕੋਲੇ, ਸਰ੍ਹੋਂ ਦਾ ਤੇਲ ਆ ਇਹ। ਦੋ ਆਪਾਂ ਮੰਨ ਲਓ ਮਾਰਕੀਟ ਦੇ ਵਿੱਚ ਵੀ ਸਰ੍ਹੋਂ ਦਾ ਤੇਲ ਪਿਆ। ਇਹਦੀ ਖਾਸੀਅਤ ਇਹ ਆ ਵੀ ਇਹਨੇ ਕਿਤੇ ਵੀ ਗਰਮ ਨਹੀਂ ਹੋਣਾ, ਇਹਨੇ ਮੰਨ ਲਓ ਤੁਹਾਡੀ ਕੜਾਹੀ 'ਚ ਜਾ ਕੇ ਹੀ ਗਰਮ ਹੋਣਾ। ਅਤੇ ਮੰਨ ਲਓ ਬਾਰਾਂ ਕਿੱਲੋ ਸਰ੍ਹੋਂ ਆ ਜਿਹੜੀ, ਉਹ ਇਹਨੇ ਡੇਢ ਘੰਟੇ 'ਚ ਕੱਢਣੀ ਆ। ਇਹ ਕੋਹਲੂ ਦੇ ਚੱਕਰ ਇੱਕ ਘੰਟੇ ਦੇ ਨੌ ਸੌ ਸੱਠ ਚੱਕਰ ਨੇ ਜੀ, ਤਾਂ ਕਰਕੇ ਠੰਡਾ ਜਿਹੜੇ ਟੈਂਪਰੇਚਰ 'ਤੇ ਪਿਆ ਕੋਹਲੂ, ਸੇਮ ਇਸੇ ਟੈਂਪਰੇਚਰ 'ਤੇ ਹੀ ਇਹਨੂੰ ਤੇਲ ਨੂੰ ਕੱਢਦਾ ਏ। ਅਤੇ ਦੂਸਰਾ ਆਪਣੇ ਕੋਲੇ ਹੈਗਾ ਜੀ ਨਾਰੀਅਲ ਦਾ ਤੇਲ। ਨਾਰੀਅਲ ਦਾ ਵੀ ਆਪਣੇ ਕੋਲੇ ਪਿਓਰ ਐਕਸਟਰਾ ਵਰਜਨ ਤੇਲ ਆ ਜੀ। ਅਤੇ ਇਹਦੀ ਸਮੈਲ ਦੇਖੋਗੇ, ਬਹੁਤ ਐਂ ਲੱਗੂਗਾ ਵੀ ਜਿੱਦਾਂ ਨਾਰੀਅਲ ਅਸੀਂ ਹੈ ਨਾ ਨਾਰੀਅਲ ਖਾ ਰਹੇ ਹਾਂ ਜਾਂ ਉਹਦੀ ਸਮੈਲ ਆ ਰਹੀ ਹੈ। ਇਹਨੂੰ ਖਾਣ ਵਾਸਤੇ ਵੀ ਯੂਜ਼ ਕਰ ਸਕਦੇ ਹਾਂ, ਇਹਨੂੰ ਲਗਾਉਣ ਵਾਸਤੇ ਵੀ ਯੂਜ਼ ਕਰ ਸਕਦੇ ਹਾਂ, ਅਤੇ ਦੋਨਾਂ ਤਰ੍ਹਾਂ ਐਡੀਬਲ ਆ ਇਹ। ਅਤੇ ਫਿਰ ਆਪਣੇ ਕੋਲੇ ਆ ਜਾਂਦਾ ਜੀ ਅਲਸੀ ਦਾ ਤੇਲ। ਅਲਸੀ ਦਾ ਤੇਲ ਵੀ ਆਪਣੇ ਕੋਲੇ ਪਿਓਰ ਵਰਜਨ। ਅਤੇ ਆਪਣੇ ਕੋਲੇ ਫਿਰ ਆਉਂਦਾ ਜੀ ਚਿੱਟੇ ਤਿਲਾਂ ਦਾ ਤੇਲ ਅਤੇ ਕਾਲੇ ਤਿਲਾਂ ਦਾ ਤੇਲ। ਜੋੜਾਂ ਦੇ ਦਰਦਾਂ ਵਾਸਤੇ ਲੈ ਕੇ ਜਾਂਦੇ ਨੇ ਚਿੱਟੇ ਅਤੇ ਕਾਲੇ ਤਿਲਾਂ ਦਾ ਤੇਲ। ਅਤੇ ਅਲਸੀ ਦਾ ਤੇਲ ਖੂਨ ਗਾੜਾ, ਬਲੱਡ ਕੋਲੈਸਟਰੋਲ, ਬੀ ਪੀ ਵਾਸਤੇ ਵੀ ਲੈ ਕੇ ਜਾਂਦੇ ਨੇ। ਅਤੇ ਉਸ ਤੋਂ ਬਾਅਦ ਬਦਾਮਾਂ ਦਾ ਤੇਲ ਕੱਢਦੇ ਹਾਂ ਜੀ ਆਪਾਂ। ਅਤੇ
ਇਹ ਤੇਲ ਨੇ ਜਿਵੇਂ ਤੁਸੀਂ ਆਪ ਕੋਹਲੂ ਵਗੈਰਾ ਆਪਣੇ ਲਾਏ ਨੇ ਜਾਂ ਕਿਸੇ ਤੋਂ ਕਢਵਾਉਣੇ ਹੋ?
ਨਹੀਂ, ਆਪਾਂ ਨੇ ਆਪਣਾ ਕੋਹਲੂ ਲਾਇਆ ਹੋਇਆ, ਇਹਦੀ ਵੀਡੀਓ ਦਿਖਾਇਓ, ਵਿੱਚ ਆ ਜੂਗੀ। ਹਾਂਜੀ, ਆਪਾਂ ਤੁਹਾਨੂੰ ਕੋਹਲੂ ਦੀ ਵੀਡੀਓ ਹੀ ਦਿਖਾ ਦਿੰਦੇ ਹਾਂ ਇਹਦੇ ਵਿੱਚ ਹੀ।
ਉਹ ਵੀਡੀਓ ਪਾ ਦਿਓ ਕੋਈ ਨਹੀਂ ਮੈਨੂੰ ਬਾਅਦ ਚ।
ਹਾਂਜੀ, ਵਿੱਚ ਲਾ ਦਿਓ ਇਹਦੇ। ਠੀਕ ਹੈ ਜੀ।
ਤੇ ਹੋਰ ਕੀ ਹੈ ਤੁਹਾਡੇ ਕੋਲੇ ਪ੍ਰੋਡਕਟ?
ਆਪਣੇ ਕੋਲੇ ਅਚਾਰ ਨੇ ਜੀ ਜਿਹੜੇ ਆਪਣੇ ਕੋਲੇ, ਜਿਵੇਂ ਇਹ ਗਲਗਲ ਦਾ ਅਚਾਰ ਹੋ ਗਿਆ ਜੀ। ਇਹ ਸਾਰੇ ਅਚਾਰ ਆਪਾਂ ਘਰੇ ਤਿਆਰ ਕਰਦੇ ਹਾਂ ਜੀ, ਇਹ ਸ਼ੁੱਧ ਸਰ੍ਹੋਂ ਦੇ ਤੇਲ ਦੇ ਵਿੱਚ। ਅਤੇ ਨਾਲ ਆਪਣੇ ਕੋਲੇ ਮਸਾਲੇ ਵੀ ਹੁੰਦੇ ਨੇ, ਜਿਵੇਂ ਇਹ ਆਪਣੀ ਮਿਰਚ ਆਪਣੇ ਘਰ ਦੀ ਪੀਸੀ ਹੋਈ ਮਿਰਚ ਆ। ਅਤੇ ਆਪਣੇ ਕੋਲੇ ਪਰੌਂਠਿਆਂ ਵਾਲਾ ਮਸਾਲਾ, ਚਾਟ ਮਸਾਲਾ, ਦਹੀਂ ਮਸਾਲਾ ਅਤੇ ਸਾਰੇ ਤਰ੍ਹਾਂ ਦੇ ਮਸਾਲੇ ਵੀ ਆਉਂਦੇ ਆ, ਚਾਹ ਮਸਾਲਾ। ਅਤੇ ਉਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਜੀ ਹਰੀ ਮਿਰਚ ਦਾ ਅਚਾਰ ਅਤੇ ਅੰਬ ਦਾ ਅਚਾਰ ਆ ਗਿਆ ਜੀ, ਲਸਣ ਦਾ ਅਚਾਰ ਆ ਗਿਆ ਜੀ। ਅਤੇ ਉਸ ਤੋਂ ਬਾਅਦ ਆ ਗਿਆ ਆਮਲੇ ਦਾ ਅਚਾਰ। ਇਹ ਬਿਲਕੁਲ ਚਾਹੇ ਇਹਨੂੰ ਪੂਰਾ ਸਾਲ ਰੱਖੋ, ਇਹ ਪੂਰਾ ਸਾਲ ਹੀ ਖਰਾਬ ਨਹੀਂ ਹੋਊਗਾ ਆਮਲੇ ਦਾ। ਮੈਂ ਤੁਹਾਨੂੰ ਵਿੱਚੋਂ ਵੀ ਕੱਢ ਕੇ ਦਿਖਾ ਦਿੰਦੀ ਹਾਂ। ਇਹਨੂੰ ਡੱਬੇ ਨੂੰ ਖੋਲ੍ਹਿਓ।
ਹਾਂਜੀ, ਹਰ ਸ਼ੁੱਕਰਵਾਰ ਲੱਗਿਆ।
ਇਹ ਪੂਰਾ ਇੱਕ ਸਾਲ ਅਚਾਰ ਖਰਾਬ ਨਹੀਂ ਹੋਊਗਾ, ਜਿੱਦਾਂ ਰੱਖੋਗੇ ਐਦਾਂ ਹੀ ਰਹਿ ਜਾਊਗਾ। ਪਰ ਰੱਖਣਾ ਫਰਿੱਜ 'ਚ ਪੈਣਾ ਇਹਨੂੰ, ਪੂਰਾ ਸਾਲ ਖਾਓਗੇ ਕੋਈ ਫੰਗਸ ਕੁਛ ਨਹੀਂ ਪੈਣਾ। ਇਹ ਆਪਣੇ ਕੋਲੇ ਅੰਬ ਦੀ ਚਟਨੀ ਆ ਜੀ, ਉਹ ਵੀ ਬਣਾਉਂਦੇ ਹਾਂ। ਅਤੇ ਇਹ ਡੇਲਿਆਂ ਦਾ ਅਚਾਰ ਹੋ ਗਿਆ ਜੀ, ਅਦਰਕ ਦਾ ਅਚਾਰ, ਲਾਲ ਮਿਰਚ ਦਾ ਅਚਾਰ ਜੀ।
ਤੇ ਇਹ ਸਾਰੇ ਅਚਾਰ, ਜਿੱਦਾਂ ਇਹ ਆਪਣਾ ਮਿਕਸ ਅਚਾਰ ਆ ਜੀ।
ਕੀ ਰੇਟ ਦੇ ਚਾਰਜ ਨੇ?
ਸਾਰੇ ਅਚਾਰਾਂ ਦੇ ਰੇਟ ਅਲੱਗ-ਅਲੱਗ ਨੇ ਜੀ। ਇਹ ਸਾਰੇ ਆਪਾਂ ਹਨਾ ਸ਼ੁੱਧ ਤੇਲ ਦੇ ਵਿੱਚ ਸ਼ੁੱਧ ਮਸਾਲੇ ਆਪਾਂ ਆਪਣੇ ਸਾਰੇ ਘਰੇ ਤਿਆਰ ਕਰਦੇ ਹਾਂ, ਸਾਰੇ ਹੋਮਮੇਡ ਅਚਾਰ ਨੇ ਜੀ। ਬਾਕੀ ਆਪਣੇ ਕੋਲੇ ਕੋਲੂ ਲੱਗਿਆ ਹੋਇਆ ਜੀ। ਬਾਕੀ ਮੈਂ ਹਾਂਜੀ।
ਇਹਦੇ ਵਾਸਤੇ ਤੁਸੀਂ ਕਿੱਥੋਂ ਟ੍ਰੇਨਿੰਗ ਵਗੈਰਾ ਲਈ ਸੀ ਜਾਂ ਆਪਣੇ ਆਪ ਤੌਰ ਤੇ ਪਰਿਵਾਰ ਤੋਂ ਹੀ ਕਿਸੇ ਤੋਂ ਸਿੱਖਿਆ ਸੀ?
ਨਹੀਂ ਜੀ, ਆਪਾਂ ਨੇ ਪਹਿਲਾਂ ਹਨਾ ਖੇੜੀ ਤੋਂ ਟ੍ਰੇਨਿੰਗ ਲਈ ਆ ਜੀ, ਕ੍ਰਿਸ਼ੀ ਵਿਗਿਆਨ ਕੇਂਦਰ ਖੇੜੀ ਸੰਗਰੂਰ ਤੋਂ, ਤੇ ਉਸ ਤੋਂ ਬਾਅਦ ਆਪਾਂ ਪੀਏਯੂ ਲੁਧਿਆਣੇ ਤੋਂ ਲਈ ਆ ਟ੍ਰੇਨਿੰਗ।
ਜੀ।
ਹਾਂਜੀ।
ਤੇ ਰਿਸਪੌਂਸ ਕਿੱਦਾਂ ਦਾ ਹੈ ਲੋਕਾਂ ਦਾ? ਰਿਸਪੌਂਸ ਕਿਵੇਂ ਲੱਗਦਾ ਤੁਹਾਨੂੰ? ਇਹਦੇ ਇਹਦੇ ਵੱਲ ਆ ਰਹੇ ਨੇ ਲੋਕ ਆਪਣੇ ਘਰ ਦੀ ਆਪਣੀ?
ਰਿਸਪੌਂਸ ਆਪਣੇ ਹਨਾ ਜਿੱਦਾਂ ਪਹਿਲ ਮੰਡੀ ਸੰਗਰੂਰ ਲੱਗੀ ਸੀਗੀ, ਅਸੀਂ ਉੱਥੋਂ ਹੀ ਸ਼ੁਰੂ ਕੀਤਾ ਸੀਗਾ, ਦੋ ਹਜ਼ਾਰ ਬਾਈ ਦੇ ਨਵੰਬਰ ਤੋਂ ਸ਼ੁਰੂ ਕੀਤਾ ਸੀਗਾ ਤੇ ਬਹੁਤ ਅੱਛਾ ਰਿਸਪੌਂਸ ਆਉਂਦਾ। ਸੰਗਰੂਰ ਸਾਡੇ ਬਹੁਤ ਅੱਛੇ ਪੱਕੇ ਕਸਟਮਰ ਬਣੇ ਹੋਏ ਨੇ। ਉਹ ਇੱਕ ਇੱਕ ਜਣਾ ਲੈ ਕੇ ਜਾਂਦਾ ਤਾਂ ਉਹ ਚਾਰ ਕਸਟਮਰ ਹੋਰ ਲੈ ਕੇ ਆਉਂਦੇ ਨੇ। ਜਿੱਦਾਂ ਸਾਡਾ ਉੱਥੇ ਜ਼ਿਆਦਾਤਰ ਜਿੱਦਾਂ ਹਰੀ ਮਿਰਚ ਦਾ ਅਚਾਰ ਹੋ ਗਿਆ, ਮਿਕਸ ਅਚਾਰ ਹੋ ਗਿਆ, ਤੇ ਜ਼ਿਆਦਾਤਰ ਲੋਕੀ ਜਿਵੇਂ ਮਿੱਠਾ ਨਿੰਬੂ ਹੋ ਗਿਆ, ਇਹ ਚੀਜ਼ਾਂ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਚਾਰ ਚਾਰ ਕਸਟਮਰ ਲੈ ਕੇ ਵੀ ਆਉਂਦੇ ਨੇ, ਉਹਨਾਂ ਨੂੰ ਟੇਸਟ ਵੀ ਪਸੰਦ ਆਉਂਦਾ ਤੇ ਕੁਆਲਿਟੀ ਵੀ ਬਹੁਤ ਪਸੰਦ ਆਉਂਦੀ ਹੈ ਜੀ।
ਜਿਸ ਤਰ੍ਹਾਂ ਇਹਨਾਂ ਦੇ ਬਾਜ਼ਾਰਾਂ ਦੇ ਨਾਲੋਂ ਗੱਲ ਕਰੀਏ ਰੇਟਾਂ ਦੀ ਤਾਂ ਕਿੰਨਾ ਕੁ ਰੇਟਾਂ ਦਾ ਫਰਕ ਹੈ?
ਬਾਜ਼ਾਰਾਂ ਨਾਲੋਂ ਜੀ ਰੇਟਾਂ ਦਾ ਜੀ ਗੱਲ ਕਰੀਏ, ਕਿਉਂਕਿ ਉਹ ਮਿਲਾਵਟੀ ਹੁੰਦੇ ਆ। ਜਿਹੜੇ ਅਚਾਰ ਤੁਸੀਂ ਬਾਜ਼ਾਰਾਂ ਦੇ ਵਿੱਚ ਖਾਂਦੇ ਹੋ, ਆਪਣੇ ਅਚਾਰ ਦੀ ਇਹ ਖਾਸੀਅਤ ਆ, ਨਾ ਤਾਂ ਤੁਹਾਡਾ ਪੇਟ ਖਰਾਬ ਹੋਊਗਾ, ਨਾ ਤੁਹਾਡਾ ਗਲਾ ਖਰਾਬ ਹੋਊਗਾ, ਕਿਉਂਕਿ ਉਹ ਸੋਡੀਅਮ ਬੈਂਜ਼ੋਏਟ ਜੋ ਵੀ ਕੈਮੀਕਲ ਨੇ ਉਹ ਬਹੁਤ ਜ਼ਿਆਦਾ ਪਾਉਂਦੇ ਨੇ। ਆਪਾਂ ਕੋਈ ਕੈਮੀਕਲ ਨਹੀਂ ਪਾਉਂਦੇ ਆ। ਜਿਵੇਂ ਆਪਾਂ ਮਿਰਚਾਂ ਵਗੈਰਾ ਦਾ ਅਚਾਰ ਜਿਹੜੇ ਡੇਲੀ ਮਿਲਦੇ ਨੇ, ਉਹ ਆਪਾਂ ਪੰਦਰਾਂ ਦਿਨਾਂ ਬਾਅਦ ਫਰੈਸ਼ ਪਾਉਂਦੇ ਹਾਂ ਜੀ।
ਅਪੀਲ ਕੀ ਕਰੋਗੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ?
ਆਪਾਂ ਸਾਰਿਆਂ ਤੋਂ ਪਹਿਲਾਂ ਤਾਂ ਜੀ ਸੁਖਦੇਵ ਸਿੰਘ ਜਿਹੜੇ ਬੈਲਜੀਅਮ, ਅੱਜ ਆਪਾਂ ਪਾਤੜਾਂ ਦੇ ਵਿੱਚ ਖੜ੍ਹੇ ਹਾਂ, ਸੁਖਦੇਵ ਸਿੰਘ ਬੈਲਜੀਅਮ ਜੀਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਪਲੇਟਫਾਰਮ ਆਪਾਂ ਨੂੰ ਦਿੱਤਾ ਇੱਥੇ। ਤੇ ਬਾਕੀ ਲੋਕਾਂ ਦੇ ਵੀ ਰਿਸਪੌਂਸ ਇੱਥੇ ਬਹੁਤ ਵਧੀਆ ਆ ਰਿਹਾ। ਜਿਵੇਂ ਅੱਜ ਦੂਸਰੀ ਵਾਰੀ ਅਸੀਂ ਮੰਡੀ ਲਗਾ ਰਹੇ ਹਾਂ, ਬਹੁਤ ਵਧੀਆ ਰਿਸਪੌਂਸ ਆ ਰਿਹਾ ਜੀ। ਹਾਂਜੀ।